ਪ੍ਰਜਾ ਦਾ ਖੂਨ ਪੀਤਾ ਜਾ ਰਿਹਾ, ਪਰ ਪ੍ਰਜਾ ਦੇ ਅੰਦਰ ਵੀ ਸੱਚ ਬੋਲਣ ਦੀ ਤਾਕਤ ਨਹੀਂ ਰਹੀ ਹੁਣ। ਬਸ ਨੀਵੀਂ ਪਾ ਕੇ ਸਭ ਕੁਝ ਬਰਦਾਸ਼ਤ ਕਰੀ ਜਾਓ ਜੋ ਕੁਝ ਹੋ ਰਿਹਾ। ਸੱਚੇ ਪਾਤਸ਼ਾਹ ਨੇ ਬਾਣੀ ਚ ਆਖਿਆ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਅਲਾਈ। ਹਿਟਲਰ ਨੂੰ ਇੱਕ ਵਜ਼ੀਰ ਨੇ ਆਖਿਆ ਵੀ ਆਪਣੇ ਤੋਂ ਪਰਜਾ ਦੁਖੀ ਹੈ, ਬੜਾ ਆਪਾਂ ਜ਼ੁਲਮ ਕੀਤਾ, ਹੁਣ ਬੰਦ ਕਰੀਏ। ਕਹਿੰਦਾ ਤੈਨੂੰ ਨਹੀਂ ਪਤਾ। ਫੇਰ ਆਖਿਆ ਨਹੀਂ, ਪਰਜਾ ਇਸ ਗੱਲ ਨੂੰ ਚੰਗਾ ਨਹੀਂ ਸਮਝਦੀ, ਰੋਜ਼ ਹੀ ਭੱਠੀਆਂ 'ਚ ਪਾ ਪਾ ਕੇ ਸਾੜ ਰਹੇ ਹੋ ਜਿਉਂਦਿਆਂ ਨੂੰ। ਉਹ ਕਹਿੰਦਾ ਇੱਕ ਮੁਰਗਾ ਲੈ ਕੇ ਆ, ਕੁੱਕੜ ਲੈ ਕੇ ਆ ਇੱਕ। ਉਹਨੇ ਲਿਆਂਦਾ। ਵਜ਼ੀਰ ਨੂੰ ਕਹਿੰਦਾ ਇਹਦਾ ਕੱਲਾ ਕੱਲਾ ਖੰਭ ਪੱਟ। ਉਹ ਪੱਟਣ ਲੱਗ ਪਿਆ, ਕੱਲਾ ਕੱਲਾ ਖੰਭ ਪੱਟ ਦਿੱਤਾ। ਖੂਨ ਵਗ ਰਿਹਾ, ਤੜਫ ਰਿਹਾ। ਉਹ ਪੈਰਾਂ ਤੋਂ ਫੜਿਆ ਹੋਇਆ ਮੁਰਗਾ, ਸਾਰੇ ਖੰਭ ਪੱਟੇ ਗਏ। ਹੁਣ ਕਹਿੰਦਾ ਦਾਣਿਆਂ ਦੇ ਮੁੱਠ ਲੈ ਕੇ ਆ। ਦਾਣਿਆਂ ਦੇ ਮੁੱਠ ਖਿਲਾਰਨ ਲੱਗ ਪਿਆ। ਉਹ ਕੁੱਕੜ ਉਹਦੇ ਮਗਰ ਮਗਰ ਚੁਗਣ ਲੱਗ ਪਿਆ। ਪਰਜਾ ਦੀ ਹਾਲਤ ਇਹੀ ਹੈ, ਬਸ ਫਿਰ ਚੋਗਾ ਪਾ ਦੇਣਗੇ, ਫਿਰ ਚੁਗਣ ਲੱਗ ਪੈਣਗੇ। ਕੋਈ ਨਹੀਂ ਬੋਲ ਰਿਹਾ, ਜੋ ਕੁਝ ਹੋ ਰਿਹਾ ਠੀਕ ਹੋ ਰਿਹਾ। ਸੱਚ ਬੋਲਣਾ ਬੜਾ ਔਖਾ ਹੈ। ਭੱਠੀਆਂ ਸੱਚ ਵਾਸਤੇ ਬਣੀਆਂ।